ਦੋਸਤੋ, ਮੈਂ ਤੁਹਾਡਾ ਹੋਸਟ devinderpal। ਭਾਰਤੀ ਸੈਨਾ ਵੱਲੋਂ Pakistan ਦੇ ਵਿੱਚ ਅੱਤਵਾਦੀਆਂ ਦੇ ਨੌ ਟਿਕਾਣਿਆਂ ਤੇ ਹਮਲੇ ਕਰਨ ਤੋਂ ਬਾਅਦ ਜਿਸ ਤਰ੍ਹਾਂ ਦੋਨਾਂ ਮੁਲਕਾਂ ਭਾਰਤ ਅਤੇ Pakistan ਦਰਮਿਆਨ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ, ਉਸ ਨੂੰ ਦੇਖਦਿਆਂ ਰੋਜ਼ਾਨਾ Black Out ਅਤੇ ਸਾਵਧਾਨੀ ਵਰਤਣ ਦੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਦੇ ਸ਼ਹਿਰਾਂ ਅਤੇ ਚੰਡੀਗੜ੍ਹ ਦੇ ਵਿੱਚ ਸ਼ਾਮ ਹੁੰਦਿਆਂ ਹੀ Black Out ਦੇ ਹੁਕਮ ਦੇ ਦਿੱਤੇ ਜਾਂਦੇ ਨੇ ਤਾਂ ਜੋ ਲੋਕ ਸੁਰੱਖਿਅਤ ਆਪਣੇ ਘਰਾਂ ਦੇ ਵਿੱਚ ਰਹਿ ਸਕਣ ਅਤੇ ਇਸ ਜੰਗ ਵਰਗੇ ਮਾਹੌਲ ਦੇ ਵਿੱਚ ਆਪਣੀ ਜਾਨ ਮਾਲ ਦੀ ਰਾਖੀ ਕਰ ਸਕਣ ਤੇ ਖੁਦ ਬਚ ਸਕਣ। ਇਸ ਅਸੀਂ ਮੁੱਦੇ ਤੇ ਗੱਲ ਕਰਾਂਗੇ। ਸੀਨੀਅਰ ਜਰਨਲਿਸਟ ਫਿਰੋਜ਼ਪੁਰ ਤੋਂ ਸਾਡੇ ਨਾਲ ਜੁੜੇ ਹੋਏ ਨੇ ਗੌਰਵ ਸਾਗਰ ਭਾਸਕਰ। ਭਾਸਕਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਭਾਸਕਰ ਜੀ, ਜਿਵੇਂ ਆਪਾਂ ਦੇਖਦੇ ਹਾਂ ਪਿਛਲੇ ਪੰਜ ਸੱਤ ਦਿਨਾਂ ਤੋਂ ਮਾਹੌਲ ਬਣਿਆ ਹੋਇਆ ਹੈ ਦੋਨਾਂ ਮੁਲਕਾਂ ਦੇ ਵਿੱਚ, ਡੇ ਬਾਈ ਡੇ ਜਿਹੜਾ ਹੈ ਇੱਕ ਤਣਾਅਪੂਰਨ ਮਾਹੌਲ ਬਣਦਾ ਜਾ ਰਿਹਾ ਹੈ। ਜਿਸ ਤਰ੍ਹਾਂ ਭਾਰਤ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਹੋਈ ਆਪਣੇ ਨਾਗਰਿਕਾਂ ਨੂੰ ਜਿਹੜਾ ਕਹਿ ਰਹੀ ਹੈ, ਆਦੇਸ਼ ਦੇ ਰਹੀ ਹੈ ਸਾਵਧਾਨੀ ਵਰਤਣ ਦੇ, Black Out ਦੇ ਜਾਂ ਹੋਰ ਤਰ੍ਹਾਂ ਦੇ, ਵੀ ਤਾਂ ਜੋ ਦੇਸ਼ ਦੇ ਵਿੱਚ ਹਰ ਨਾਗਰਿਕ ਸੁਰੱਖਿਅਤ ਰਹਿ ਸਕੇ। ਜਿਹੜੇ ਸ਼ਾਮ ਢਲ, ਪਹਿਲਾਂ ਤਾਂ ਇਹ ਦੱਸੋ ਵੀ ਪਿਛਲੇ ਪੰਜ ਸੱਤ ਦਿਨਾਂ ਤੋਂ ਸਰਹੱਦੀ ਏਰੀਏ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਸਰਹੱਦੀ ਖੇਤਰ ਹਮੇਸ਼ਾ ਹੀ ਕਿਸੇ ਨਾ ਕਿਸੇ ਖਤਰੇ ਦੇ ਨਾਲ ਜੂਝਦਾ ਰਹਿੰਦਾ ਹੈ, ਜਿਸ ਦੇ ਵਿੱਚ ਅਕਸਰ ਪਾਣੀ ਦੀ ਮਾਰ ਤੇ ਦੁਸ਼ਮਣ ਦੀ ਮਾਰ ਸਾਨੂੰ ਪੈਂਦੀ ਰਹਿੰਦੀ।
ਜੀ
ਪਿਛਲੇ ਪੰਜ ਸੱਤ ਦਿਨਾਂ ਤੋਂ ਵੀ ਇਹ ਜਿਹੜਾ ਮਾਹੌਲ ਪੂਰੇ ਦੇਸ਼ 'ਚ ਬਣਿਆ ਹੈ, ਖਾਸ ਕਰਕੇ ਪੰਜਾਬ ਵਰਗੇ, ਰਾਜਸਥਾਨ ਵਰਗੇ ਏਰੀਆ 'ਚ ਬਣਿਆ, ਉੱਦਾਂ ਦਾ ਮਾਹੌਲ ਹੀ ਫਿਰੋਜ਼ਪੁਰ ਦੇ ਵਿੱਚ ਤੇ ਫਾਜ਼ਿਲਕਾ 'ਚ ਬਣਿਆ ਹੋਇਆ। ਜਿਹੜੇ ਸਰਹੱਦੀ ਖੇਤਰ ਦੇ ਲੋਕ ਨੇ, ਜਿਹੜੇ ਖਾਸ ਕਰ ਹੁਸੈਨੀਵਾਲਾ ਦੇ ਨਾਲ ਦੇ ਹਿੱਸਿਆਂ ਦੇ ਵਿੱਚ ਰਹਿੰਦੇ ਨੇ, ਜਿੱਥੇ ਤਕਰੀਬਨ ਬਾਰਾਂ ਤੋਂ ਪੰਦਰਾਂ ਪਿੰਡ ਆਉਂਦੇ ਨੇ, ਗੱਟੀ ਰਾਜੋਕੇ, ਕਾਲੂ ਵਾਲਾ, ਟਿੰਡੀ ਵਾਲਾ, ਚੇਂਦੀ ਵਾਲਾ ਤੇ, ਤੇ ਆਪਣਾ ਇਹਨਾਂ ਇਲਾਕਿਆਂ ਦੇ ਵਿੱਚ ਪਰੇਸ਼ਾਨੀ ਇੱਕ ਗੱਲ ਦੀ ਆਉਂਦੀ ਹੈ ਕਿ ਉਧਰਲੇ ਪਾਸੇ ਸਾਡੇ ਲੋਕਾਂ ਦੇ ਜਿਹੜੇ ਸਰੋਤ ਨੇ, ਜਿਹੜੇ ਰਿਸੋਰਸਿਸ ਨੇ, ਬਹੁਤ ਘੱਟ ਨੇ।
ਜੀ ਜੀ
ਜਿਹੜੇ ਲੋਕ ਤਾਂ ਅਫੋਰਡ ਕਰਦੇ ਸੀ ਗੱਡੀਆਂ ਦਾ ਕਿਰਾਇਆ ਜਾਂ ਆਪਣੀਆਂ ਟਰਾਲੀਆਂ, ਉਹਨਾਂ ਨੇ ਤਾਂ ਆਪਣਾ ਡੰਗਰ, ਆਪਣੇ ਬੱਚੇ, ਆਪਣੀਆਂ ਤੀਵੀਆਂ, ਲੇਡੀਜ਼ ਨੂੰ ਉੱਥੋਂ ਦੀ ਮੂਵ ਕਰ ਦਿੱਤਾ ਹੈ। ਪਰ ਬੰਦੇ ਹਜੇ ਵੀ ਉੱਥੇ ਨੇ, ਕਿਉਂਕਿ ਉਹਨਾਂ ਦਾ ਉੱਥੋਂ ਨਿਕਲਣਾ ਬਹੁਤ ਮੁਸ਼ਕਿਲ ਹੈ। ਦੱਸਿਆ ਜਾਂਦਾ ਹੈ ਕਿ ਤਕਰੀਬਨ ਅੱਠ ਤੋਂ ਲੈ ਕੇ ਦਸ ਹਜ਼ਾਰ ਲੋਕ ਇਹਨਾਂ ਪਿੰਡਾਂ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਚੋਂ ਤਕਰੀਬਨ ਪੰਜਾਹ ਤੋਂ ਲੈ ਕੇ ਸੱਠ ਪਰਸੈਂਟ ਜਿਹੜੀ ਆਬਾਦੀ ਹੈ ਉਹ ਪਿਛਲੇ ਪਾਸੇ ਆ ਚੁੱਕੀ ਹੈ।
ਹੂੰ
ਕੋਈ ਆਪਣੇ ਰਿਸ਼ਤੇਦਾਰਾਂ ਕੋਲ ਚਲਾ ਗਿਆ ਹੈ, ਕਿਸੇ ਨੇ ਆ ਕੇ ਗੁਰਦੁਆਰਾ ਸਾਹਿਬ ਦੀ ਸ਼ਰਨ ਲੈ ਲਈ ਹੈ। ਜਿੱਥੇ ਜਿੱਥੇ ਉਹਨਾਂ ਨੂੰ ਹੋ ਸਕਿਆ ਹੈ, ਉਹਨਾਂ ਨੇ ਆਪਣੇ ਆਪ ਨੂੰ ਉੱਥੋਂ ਦੀ ਵਸੀਆ ਵਸੇਵਾ ਮੋੜ ਲਿੱਤਾ ਉੱਥੋਂ ਦੀ। ਤੇ ਲੋਕ ਇਹ ਸਮਝਦੇ ਨੇ ਕਿ ਜੇ ਕਿਤੇ ਜੰਗ ਲੱਗ ਜਾਂਦੀ ਹੈ ਪੂਰੀ ਤਰ੍ਹਾਂ, ਹਜੇ ਤਾਂ ਹਵਾਈ ਜੰਗ ਲੱਗੀ ਹੋਈ ਹੈ, ਜਦੋਂ ਇਹ ਜ਼ਮੀਨੀ ਚੀਜ਼ਾਂ ਵਧਣਗੀਆਂ ਤਾਂ ਸਭ ਤੋਂ ਵੱਧ ਤਕਲੀਫਾਂ ਉਹਨਾਂ ਲੋਕਾਂ ਨੂੰ ਆਉਣਗੀਆਂ ਜਿਹੜੀਆਂ ਹੁਸੈਨੀਵਾਲਾ ਦੇ ਆਸ-ਪਾਸ ਏਰੀਆ ਦੇ ਵਿੱਚ ਰਹਿੰਦੀਆਂ ਨੇ।
ਜੀ
ਤਾਂ ਕਰਕੇ ਲੋਕ ਉੱਥੋਂ ਦੀ ਨਿਕਲਦੇ ਪਏ ਨੇ। ਹਾਲਾਂਕਿ ਜਿਹੜੇ ਜਵਾਨ ਨੇ, ਜਿਹੜੇ ਪੁਰਸ਼ ਨੇ, ਜਿਹੜੇ ਮੇਲ ਨੇ, ਉਹ ਸਭ ਉੱਥੇ ਹੀ ਰਹਿੰਦੇ ਪਏ ਨੇ। ਉਹਨਾਂ ਦੇ ਹੌਸਲੇ ਬੁਲੰਦ ਨੇ। ਉਹਨਾਂ ਦਾ ਇਹ ਮੰਨਣਾ ਹੈ ਕਿ ਸਾਡੇ ਬਜ਼ੁਰਗਾਂ ਨੇ ਇਹ ਹਾਲਾਤ ਬੜੀ ਵਾਰ ਦੇਖੇ ਨੇ, ਸੰਤਾਲੀ ਵੀ ਦੇਖਿਆ, ਪੈਂਹਠ ਵੀ ਦੇਖਿਆ, ਇਕਹੱਤਰ ਵੀ ਦੇਖਿਆ, ਤੇ ਅਸੀਂ ਆਪਣੀ ਫੌਜਾਂ ਦਾ ਸਾਥ ਵੀ ਦੇਵਾਂਗੇ।
ਅੱਛਾ, ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਹੈ, ਜਿਸ ਤਰ੍ਹਾਂ ਪਿਛਲੇ ਦਿਨਾਂ ਦੌਰਾਨ ਆਪਾਂ ਦੇਖਿਆ ਵੀ Pakistan ਵੱਲੋਂ ਕਈ ਅਟੈਂਪਟ ਕੀਤੀਆਂ ਗਈਆਂ, ਜਿਵੇਂ ਕੱਲ੍ਹ ਜਿਹੜਾ ਗੌਰਮੈਂਟ ਆਫ india ਵੱਲੋਂ ਦੱਸਿਆ ਗਿਆ ਵੀ ਪੰਦਰਾਂ ਸ਼ਹਿਰਾਂ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਭਾਰਤੀ ਸੈਨਾ ਨੇ ਜਿਹੜਾ ਉਹਨਾਂ ਕੋਸ਼ਿਸ਼ਾਂ ਨੂੰ ਨਾਕਾਮ ਕਰ ਦਿੱਤਾ ਗਿਆ। ਜਿਹੜੀਆਂ ਇਹੋ ਜਿਹੀਆਂ ਕੋਸ਼ਿਸ਼ਾਂ ਨੇ Pakistan ਦੀਆਂ, ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਸਭ ਤੋਂ ਵੱਡੀ ਜਿਹੜੀ ਮਾਹੌਲ ਨੂੰ ਥੋੜ੍ਹਾ ਜਿਹਾ ਪਰੇਸ਼ਾਨੀ ਦੇ ਰਹੀ ਹੈ ਚੀਜ਼, ਉਹ ਦੇ ਰਹੀ ਹੈ ਜਿਹੜੀਆਂ ਅਨਚੈਕਡ ਚੀਜ਼ਾਂ ਸੋਸ਼ਲ ਮੀਡੀਆ ਰਾਹੀਂ ਤੇ ਕਈ ਵਾਰ ਹੋਰ ਸਾਧਨਾਂ ਰਾਹੀਂ ਲੋਕਾਂ ਤੱਕ ਨਜਾਇਜ਼ ਤੌਰ ਤੇ ਪਹੁੰਚਾਈਆਂ ਜਾ ਰਹੀਆਂ ਹਨ।
ਜੀ।
ਉਸ ਦੇ ਨਾਲ ਤਣਾਅ ਥੋੜ੍ਹਾ ਜਿਹਾ ਵੱਧ ਜਾਂਦਾ ਹੈ। ਪ੍ਰਸ਼ਾਸਨ ਵੀ ਬਾਰ-ਬਾਰ ਐਡਵਾਈਜ਼ਰੀ ਜਾਰੀ ਕਰ ਰਿਹਾ ਹੈ ਕਿ ਕਿਸੇ ਵੀ ਖਬਰ ਨੂੰ ਦੇਣ ਤੋਂ ਪਹਿਲਾਂ ਉਹਦੀ ਪੁਖਤਾ ਵਰਜਨ ਲੈ ਲਿੱਤਾ ਜਾਵੇ, ਸਰਕਾਰ ਦੇ ਕੋਲੋਂ, ਅਧਿਕਾਰੀਆਂ ਦੇ ਕੋਲੋਂ ਪਤਾ ਕਰ ਲਿੱਤਾ ਜਾਵੇ ਕਿ ਐਵੇਂ ਦਾ ਕੁਝ ਹੋਇਆ ਹੈ ਕਿ ਨਹੀਂ ਹੋਇਆ ਹੈ।
ਹੂੰ
ਅੱਜ ਮੋਬਾਈਲ ਦੇ ਦੌਰ ਦੇ ਵਿੱਚ ਹਰ ਆਦਮੀ ਆਪਣੇ ਆਪ 'ਚ ਇੱਕ ਵੱਡਾ ਪੱਤਰਕਾਰ ਬਣ ਜਾਂਦਾ ਹੈ। ਇੱਕ ਦੂਜੇ ਨੂੰ ਪਿੱਛੇ ਛੱਡਣ ਦੀ ਹੋੜ ਦੇ ਵਿੱਚ ਉਹਨਾਂ ਗਰੁੱਪਾਂ ਦੇ ਵਿੱਚ ਜਿੱਥੇ ਉਹ ਖੁਦ ਐਡਮਿਨ ਨੇ ਜਾਂ ਉਹਨਾਂ ਨੇ ਲੋਕਾਂ ਨੂੰ ਬਣਾਇਆ ਹੋਇਆ ਹੈ, ਉਹ ਐਵੇਂ ਦੀ ਜਾਣਕਾਰੀ ਪਾ ਦਿੰਦੇ ਹਨ ਜਿੰਦੀ ਕੋਈ ਪੁਖਤਾ ਸਬੂਤ ਨਹੀਂ ਹੁੰਦੇ ਨੇ, ਲੇਕਿਨ ਲੋਕਾਂ ਦੇ ਵਿੱਚ ਉਹ ਤਣਾਅ ਪੈਦਾ ਕਰਨ ਦਾ ਬਹੁਤ ਵੱਡਾ ਕਾਰਨ ਬਣਦਾ ਪਿਆ।
ਜਿਵੇਂ ਚੰਡੀਗੜ੍ਹ ਦੇ ਵਿੱਚ ਅੱਜ ਸਾਰੇ ਆਰਡਰ ਜਿਹੜਾ ਜਾਰੀ ਕਰ ਦਿੱਤਾ ਗਿਆ ਵੀ ਸੱਤ ਵਜੇ ਤੋਂ ਬਾਅਦ ਸਾਰੀਆਂ ਦੁਕਾਨਾਂ, ਸਾਰੇ ਰੈਸਟੋਰੈਂਟ, ਸਾਰੇ ਹੋਟਲ ਜਿਹੜੇ ਹੈ ਉਹ ਬੰਦ ਕਰ ਦਿੱਤੇ ਜਾਣਗੇ, ਅਤੇ ਨਾਲ ਹੀ ਇਹ ਹਦਾਇਤ ਦਿੱਤੀ ਗਈ ਹੈ ਵੀ ਸਾਇਰਨ ਵੱਜਦਿਆਂ ਹੀ ਜਿਹੜੀਆਂ ਸਾਰੀਆਂ ਲਾਈਟਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਣ ਅਤੇ ਇੱਕ ਤਰ੍ਹਾਂ ਨਾਲ ਆਪਦਾ ਸੁਰੱਖਿਅਤ ਆਪਦੇ ਘਰਾਂ ਦੇ ਵਿੱਚ ਰਿਹਾ ਜਾਵੇ। ਜਿਹੜੇ ਇਸ ਤਰ੍ਹਾਂ ਦੇ ਹਾਲਾਤ ਬਾਰਡਰ ਏਰੀਏ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਸਾਨੂੰ ਐਲੈਬੋਰੇਟ ਕਰ ਸਕੋ, ਐਕਸਪਲੇਨ ਕਰ ਸਕੋ, ਕੀ ਨੇ?
ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਪਹਿਲਗਾਮ ਦੇ ਹਮਲੇ ਤੋਂ ਬਾਅਦ ਜਿਹੜਾ ਅੱਤਵਾਦੀ ਹਮਲਾ ਹੋਇਆ ਸੀਗਾ, ਹਿੰਦੁਸਤਾਨ ਨੇ ਕਿਹਾ ਸੀ ਕਿ ਅਸੀਂ ਉਹਨਾਂ ਨੂੰ ਜਵਾਬ ਦੇਵਾਂਗੇ ਜਿਨ੍ਹਾਂ ਨੇ ਇਹ ਨਾਪਾਕ ਕੰਮ ਕੀਤਾ ਹੈ। ਔਰ ਉਸ ਤੋਂ ਬਾਅਦ ਜਦੋਂ ਉਹ ਜਵਾਬ ਦਿੱਤਾ ਗਿਆ ਤਾਂ ਹਿੰਦੁਸਤਾਨ ਦੀ ਸਰਕਾਰ ਨੇ ਇਹ ਵੀ ਕਿਹਾ ਸੀਗਾ ਕਿ ਜੇ ਇਹਦੇ ਵਿਰੁੱਧ ਆ ਕੇ ਜਾਂ ਇਹਦੇ ਵਾਸ ਉਸ ਤੋਂ ਬਾਅਦ Pakistan ਕੋਈ ਕੰਮ ਕਰਦਾ ਹੈ ਤਾਂ ਉਹਦਾ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। Pakistan ਦੀਆਂ ਆਪਣੀਆਂ ਚੀਜ਼ਾਂ ਨੇ, ਉਹਦਾ ਆਪਣਾ ਇੱਕ ਸਿਸਟਮ ਹੈ। ਉਹਨੇ ਉਹਨੂੰ ਬਚਾਉਣ ਵਾਸਤੇ ਹਿੰਦੁਸਤਾਨ ਦੇ ਪੰਦਰਾਂ ਸ਼ਹਿਰਾਂ ਦੇ ਉੱਤੇ ਜਦੋਂ ਅਟੈਕ ਕੀਤਾ ਹੈ ਤੇ ਉਸ ਤੋਂ ਬਾਅਦ ਸਾਡੀ ਸਰਕਾਰ ਦੀ, ਸਾਡੀ ਫੌਜ ਦੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਆਪਣੇ ਲੋਕਾਂ ਨੂੰ ਬਚਾਉਣ ਵਾਸਤੇ ਹਰ ਤਰ੍ਹਾਂ ਦੇ ਜਿਹੜੀ ਚੀਜ਼ਾਂ ਨੇ ਉਹ ਕਰਨੀਆਂ ਚਾਹੀਦੀਆਂ ਨੇ ਤੇ ਉਹ ਕਰ ਵੀ ਰਹੇ ਹਨ।
ਜੀ।
ਦੇਖਿਆ ਜਾਏ ਤਾਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਅੱਜ ਸੱਤ ਵਜੇ ਤੱਕ ਦੇ ਆਰਡਰ ਆ ਚੁੱਕੇ ਨੇ ਕਿ ਸੱਤ ਵਜੇ ਸਾਰੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਜਾਣ। ਇਹ ਹਾਲਾਂਕਿ ਪ੍ਰੀਕਾਸ਼ਨਰੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਰਾਤੀ Pakistan ਨੇ ਕੋਸ਼ਿਸ਼ ਕੀਤੀ ਸੀਗੀ ਕਿ ਅਸੀਂ ਕੁਛ ਨਾ ਕੁਛ ਕਰ ਸਕੀਏ, ਲੇਕਿਨ ਸਾਡੀਆਂ ਫੌਜਾਂ ਨੇ ਬਹੁਤ ਸੋਹਣਾ ਕੰਮ ਕੀਤਾ ਤੇ ਉਹਨਾਂ ਨੂੰ ਰੋਕ ਦਿੱਤਾ।
ਹੂੰ
ਲੇਕਿਨ ਇਹਤਿਆਤਨ ਤੌਰ ਦੇ ਉੱਤੇ, ਕਿਉਂਕਿ ਦੁਸ਼ਮਣ ਦਾ ਕਹਿੰਦੇ ਪਤਾ ਨਹੀਂ ਹੁੰਦਾ, ਦੁਸ਼ਮਣ ਤੁਹਾਡੀ ਕਿਹੜੀ ਕਮਜ਼ੋਰ ਨਬਜ਼ ਨੂੰ ਲੱਭ ਕੇ ਉਹਦੇ ਤੇ ਅਟੈਕ ਕਰੇ, ਇਹ ਦੁਸ਼ਮਣ ਦੇ ਦਿਮਾਗ ਕੀ ਚੱਲ ਰਿਹਾ ਉਹ ਨਹੀਂ ਪਤਾ। ਇਸ ਕਰਕੇ ਇਹ ਜ਼ਰੂਰੀ ਬਣ ਜਾਂਦਾ ਹੈ ਕਿ ਅਸੀਂ ਜ਼ਿੰਮੇਵਾਰ ਨਾਗਰਿਕ ਬਣੀਏ। ਸਰਕਾਰ ਦੀ ਜਿਹੜੀਆਂ ਹਦਾਇਤਾਂ ਨੇ ਕਿ ਲਾਈਟਾਂ ਨਾ ਇਸਤੇਮਾਲ ਕੀਤੀਆਂ ਜਾਣ, ਅਸੀਂ ਦੇਖਦੇ ਹਾਂ ਕਿ ਸਰਕਾਰ ਦਾ ਹੁਕਮ ਹੈ ਸੱਤ ਵਜੇ ਜਾਂ ਅੱਠ ਵਜੇ Black Out ਲੱਗੇਗਾ, ਤਾਂ ਸ਼ਾਇਦ ਲੋਕ ਇਸ ਗੱਲ ਨੂੰ ਸੀਰੀਅਸ ਨਾ ਲੈ ਕੇ ਕੋਈ ਸਕੂਟਰ ਲੈ ਕੇ ਬਾਹਰ ਨਿਕਲ ਜਾਂਦਾ ਹੈ, ਕੋਈ ਮੋਬਾਈਲ ਲੈ ਕੇ ਛੱਤ ਤੇ ਚਲਾ ਜਾਂਦਾ ਹੈ। ਉਹ ਇਸ ਗੱਲ ਦੀ ਸੀਰੀਅਸਨੈਸ ਨੂੰ ਨਹੀਂ ਸਮਝ ਰਿਹਾ ਕਿ ਜਿਹੜੀ ਹੁਣ ਲੜਾਈ ਹੈ ਉਹ ਜ਼ਮੀਨੀ ਘੱਟ ਤੇ ਹਵਾਈ ਜ਼ਿਆਦਾ ਹੈ, ਤੇ ਹਵਾਈ ਦੇ ਵਿੱਚ ਹਨੇਰੇ ਦੇ ਵਿੱਚ ਜਿਹੜੀ ਲਾਈਟ ਹੈ ਉਹ ਦੁਸ਼ਮਣ ਨੂੰ ਰਸਤਾ ਦਿਖਾਉਣ ਦਾ ਕੰਮ ਕਰਦੀ ਹੈ। ਸਾਨੂੰ ਉਹਦੇ ਵਿੱਚ ਬਹੁਤ ਜ਼ਿਆਦਾ ਬਚਣ ਦੀ ਲੋੜ ਹੈ।
ਹੂੰ ਜਿਸ ਤਰ੍ਹਾਂ ਸਾਰੇ ਚੰਡੀਗੜ੍ਹ ਦੇ ਵਿੱਚ ਸੁੰਨ ਸਰਾਂ ਇੱਥੇ ਤਾਂ ਸਾਰੇ ਇਲਾਕੇ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹੋ ਜਾਂਦੀ ਹੈ, ਤੁਹਾਡੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸ਼ਹਿਰਾਂ ਦੇ ਵਿੱਚ?
ਦੇਖੋ, ਇਹ ਨਾ ਸਰਹੱਦੀ ਇਲਾਕਾ ਹੈ ਦਵਿੰਦਰ, ਤੁਸੀਂ ਬਹੁਤ ਵਾਰ ਇਸ ਇਲਾਕੇ ਦੇ ਵਿੱਚ ਆਏ ਹੋ।
ਹੂੰ
ਜੰਗਾਂ ਲੜਨੀਆਂ, ਜੰਗਾਂ ਦੇਖਣੀਆਂ ਸਾਡੇ ਖੂਨ ਦੇ ਵਿੱਚ ਹੀ ਰਹਿੰਦੀਆਂ ਨੇ। ਮੈਂ ਇਹ ਨਹੀਂ ਕਹਿੰਦਾ ਕਿ ਸੜਕਾਂ ਤੇ ਬਹੁਤ ਰੌਣਕ ਹੈ, ਫਰਕ ਹੈ, ਪਰ ਇੰਨਾ ਫਰਕ ਨਹੀਂ ਕਿ ਲੋਕ ਘਰਾਂ 'ਚ ਦੁੱਬ ਕੇ ਬੈਠੇ ਨੇ, ਐਦਾਂ ਦਾ ਕੋਈ ਮਾਹੌਲ ਨਹੀਂ ਹੈ। ਸਿਰਫ ਲੋਕ ਜਿਹੜੇ ਲੋਕ ਅਫੋਰਡ ਕਰਦੇ ਨੇ ਉਹਨਾਂ ਨੇ ਆਪਣੀਆਂ ਫੈਮਿਲੀਜ਼, ਖਾਸ ਕਰ ਬੱਚਿਆਂ, ਲੇਡੀਜ਼ ਨੂੰ ਜਾਂ ਬਿਮਾਰ ਜਿਹੜੇ ਲੋਕ ਨੇ ਉਹਨਾਂ ਨੂੰ ਘਰੋਂ ਤੋਂ ਮੂਵ ਕੀਤਾ ਹੈ ਸੇਫਟੀ ਵਾਸਤੇ।
ਹੂੰ
ਪਰ ਇਸ ਦੌਰਾਨ ਜੇ ਮਾਸ ਇਵੈਕੂਏਸ਼ਨ ਕਰਨ ਦੀ ਵੀ ਕੋਈ ਕੋਸ਼ਿਸ਼ ਕਰੂਗਾ ਤਾਂ ਉਹਨੂੰ ਇਹ ਡਰ ਸਤਾਉਂਦਾ ਹੈ ਕਿ ਕਿਤੇ ਮੇਰੇ ਘਰ ਦੇ ਵਿੱਚ ਕੋਈ ਚੋਰੀ ਚਕਾਰੀ ਨਾ ਹੋ ਜਾਵੇ।
ਹੂੰ
ਲੋਕ ਸਤਰਕ ਨੇ, ਅਲਰਟ ਨੇ, ਕੋਈ ਦਿਮਾਗ ਤੇ ਬੋਝ ਵਾਲੀ ਜਾਂ ਕੋਈ ਡਰਨ ਵਾਲੀ, ਕੋਈ ਤਣਾਅ ਵਾਲੀ ਗੱਲ ਬਹੁਤ ਘੱਟ ਹੈ। ਲੋਕ ਆਪਸ ਆਪਣੇ ਦੋਸਤਾਂ ਕੋਲ ਬੈਠੇ ਨੇ, ਗੱਲਾਂ ਕਰਦੇ ਨੇ, ਇੱਕ ਦੂਜੇ ਦਾ ਹਾਲ ਪੁੱਛਦੇ ਪਏ ਨੇ। ਉਹ ਪੁੱਛਦੇ ਨੇ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹੈ। ਹੌਸਲੇ 'ਚ ਨੇ ਲੋਕ ਇੱਥੇ।
ਅੱਛਾ, ਇੱਕ ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਹੈ, ਲੋਕ ਫੀਲ ਕੀ ਕਰਦੇ ਨੇ ਵੀ ਦੇਖੋ ਪਹਿਲਗਾਮ ਦੀ ਘਟਨਾ ਜਿਵੇਂ ਤੁਸੀਂ ਜ਼ਿਕਰ ਕੀਤਾ ਬੜੀ ਮੰਦਭਾਗੀ ਤੇ ਦੁਖਦਾਈ ਸੀ ਵੀ ਨਿਰਦੋਸ਼ ਸੈਲਾਨੀਆਂ ਨੂੰ ਉੱਥੇ ਅੱਤਵਾਦੀਆਂ ਨੇ ਮੌਤ ਦੇ ਘਾਟ ਉਤਾਰਤਾ। ਉਸ ਤੋਂ ਬਾਅਦ ਦੋਨਾਂ ਮੁਲਕਾਂ ਦੇ ਵਿੱਚ ਤਣਾਅ ਬਣ ਜਾਂਦਾ ਹੈ। ਲੋਕ ਕੀ ਚਾਹੁੰਦੇ ਨੇ? ਦੇਖੋ, ਹਰ ਕੋਈ ਲੜਾਈ ਕੋਈ ਨਹੀਂ ਚਾਹੁੰਦਾ, ਜੰਗ ਕੋਈ ਨਹੀਂ ਚਾਹੁੰਦਾ, ਸਾਰੇ ਚਾਹੁੰਦੇ ਸ਼ਾਂਤੀ ਹੋਵੇ। ਲੋਕਾਂ ਦੀ ਕੀ ਫੀਲਿੰਗਸ ਹੈ?
ਦੇਖੋ, ਜਿਹੜਾ ਪਹਿਲਗਾਮ ਹੈ ਨਾ ਜੀ, ਉਹ ਇਕੱਲਾ ਪਹਿਲਗਾਮ ਦੇ ਕਰਕੇ ਚੀਜ਼ਾਂ ਹਿੰਦੁਸਤਾਨ ਸਰਕਾਰ ਨੇ ਨਹੀਂ ਕੀਤੀਆਂ। ਤੁਸੀਂ ਜੇ ਇਤਿਹਾਸ ਦੇਖੋ, ਪਿਛਲੇ ਕੁਝ ਸਾਲਾਂ ਦਾ ਦੇਖ ਲਓ ਜਾਂ ਜਾਂ ਸੰਤਾਲੀ ਤੋਂ ਦੇਖ ਲਓ, ਹਮੇਸ਼ਾ ਕੋਈ ਨਾ ਕੋਈ ਐਵੇਂ ਦੀ ਨਾਪਾਕ ਕੋਸ਼ਿਸ਼ ਦੁਸ਼ਮਣ ਦੇ ਵੱਲੋਂ ਕੀਤੀ ਜਾਂਦੀ ਹੈ ਜਿੱਥੇ ਉਹ ਹਿੰਦੁਸਤਾਨ ਨੂੰ ਡੀਸਟੇਬਲਾਈਜ਼ ਕਰਨ ਦਾ, ਇੱਥੇ ਲੋਕਾਂ ਨੂੰ ਲੜਾਉਣ ਦਾ, ਇੱਥੇ ਕੋਈ ਦੰਗੇ ਕਰਾਉਣ ਦਾ ਜਾਂ ਇੱਥੇ ਅੱਤਵਾਦ ਫੈਲਾਉਣ ਦਾ ਕੰਮ ਨਾ ਕਰਦਾ ਹੋਵੇ। ਪਹਿਲਗਾਮ ਸਿਰਫ ਟ੍ਰਿਗਰ ਪੁਆਇੰਟ ਬਣਿਆ ਸੀਗਾ ਕਿ ਜਦੋਂ ਇੰਨੀ ਵਾਰ ਵਾਰਨਿੰਗ ਦੇ ਦਿੱਤੀ ਗਈ, ਉਸ ਤੋਂ ਬਾਅਦ ਵੀ ਜੇ ਨਹੀਂ ਉਹ ਟਲਦਾ ਪਿਆ ਤਾਂ ਉਹਨੂੰ ਸਮਝਾਉਣਾ ਪਏਗਾ। ਤੇ ਦੁਸ਼ਮਣ ਨੂੰ ਸਮਝਾਉਣ ਵਾਸਤੇ ਕਈ ਵਾਰ ਉਹਦੇ ਘਰ 'ਚ ਵੀ ਘੁਸਣਾ ਪੈਂਦਾ ਕਿ ਜੇ ਤੂੰ ਸਾਡੇ ਘਰ 'ਚ ਆ ਕੇ ਕੁਛ ਐਵੇਂ ਦਾ ਕਰੇਗਾ ਤੇ ਉਹਦਾ ਜਵਾਬੀ ਹਮਲਾ ਇਹ ਵੀ ਹੋ ਸਕਦਾ। ਤੇ ਉਹੀ ਦਿੱਤਾ ਗਿਆ, ਉਹੀ ਉਹਨੇ ਬਣਦਾ ਸੀ ਇਹਨਾਂ ਦੇ ਵਾਸਤੇ।
ਜੀ। ਅੱਛਾ ਗੌਰਵ ਜੀ, ਇੱਕ ਤੁਸੀਂ ਐਜੂਕੇਸ਼ਨ ਨਾਲ ਵੀ ਜੁੜੇ ਹੋਏ ਹੋ। ਜਦੋਂ ਪਿਛਲੇ ਦਿਨਾਂ ਦੇ ਵਿੱਚ ਸਾਰੇ ਸਕੂਲ ਕਾਲਜ ਜਿਹੜੇ ਆ, ਐਜੂਕੇਸ਼ਨਲ ਇੰਸਟੀਚਿਊਟ ਬੰਦ ਕਰਨ ਦੇ ਆਦੇਸ਼ ਦਿੱਤੇ ਗਏ ਨੇ, ਕੋਈ ਪੜ੍ਹਾਈ ਤੇ ਬੱਚਿਆਂ ਤੇ ਕਿੰਨਾ ਕੁ ਅਸਰ ਪੈਂਦਾ ਇਹਦੇ ਨਾਲ?
ਦੇਖੋ ਦਵਿੰਦਰ ਜੀ, ਹਜੇ ਦੂਜਾ ਹੀ ਮਹੀਨਾ ਹੈ ਪੜ੍ਹਾਈ ਦਾ, ਕਿਉਂਕਿ ਮਾਰਚ 'ਚ ਐਗਜ਼ਾਮ ਹੋਏ ਸੀ, ਅਪ੍ਰੈਲ 'ਚ ਬੱਚੇ ਆਏ ਨੇ, ਬੱਚਿਆਂ ਨੇ ਕਿਤਾਬਾਂ ਲਿੱਤੀਆਂ ਨੇ। ਹਰ ਸਕੂਲ ਐਵੇਂ ਦਾ ਸਕੂਲ ਨਹੀਂ ਹੈ ਕਿ ਦੋ ਦਿਨਾਂ ਦੇ ਵਿੱਚ ਬੱਚੇ ਕਿਤਾਬਾਂ ਲੈ ਕੇ ਤੇ ਵਰਦੀਆਂ ਪਾ ਕੇ ਸਕੂਲ 'ਚ ਆ ਜਾਂਦੇ ਨੇ। ਅਧਿਕਤਰ ਸਕੂਲ ਐਵੇਂ ਦੇ ਹੁੰਦੇ ਨੇ, ਜ਼ਿਆਦਾਤਰ ਖਾਸ ਕਰ ਜਿਹੜੇ ਸਰਕਾਰੀ ਜਾਂ ਉਹ ਸਕੂਲ ਜਿੱਥੇ ਫੀਸ ਥੋੜ੍ਹੀ ਜਿਹੀ ਘੱਟ ਹੁੰਦੀ ਹੈ, ਪੇਰੈਂਟਸ ਨੂੰ ਪੈਸੇ ਇਕੱਠੇ ਕਰਨ 'ਚ ਜਾਂ ਲੈਣ 'ਚ ਪੰਦਰਾਂ ਵੀਹ ਦਿਨ ਲੱਗ ਜਾਂਦੇ ਨੇ, ਤੇ ਮਸਾਂ ਮਸਾਂ ਕੋਈ ਹਰ ਹਫ਼ਤਾ ਦਸ ਦਿਨ ਤੋਂ ਸਕੂਲ 'ਚ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਮਾਹੌਲ ਬਣਿਆ ਸੀਗਾ।
ਹੂੰ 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 ਹੂੰ
ਕਈ ਸਕੂਲਾਂ ਨੇ ਪਹਿਲੇ ਐਗਜ਼ਾਮ ਵੀ ਆਪਣੇ ਰੱਖੇ ਹੋਏ ਸੀਗੇ, ਜਿਹੜੇ ਉਹ ਵਿਚਕਾਰ ਮਿਡ ਮਈ ਦੇ ਔਰ ਜਾਂ ਆਖਰੀ ਹਫਤੇ ਮਈ ਦੇ ਵਿੱਚ ਹੋਣੇ ਸੀਗੇ। ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਫਰਕ ਤਾਂ ਪੈਂਦਾ ਹੈ, ਲੇਕਿਨ ਜਿਹੜੇ ਅਸੀਂ ਦੌਰ ਚੋਂ ਗੁਜ਼ਰ ਰਹੇ ਹਾਂ, ਉਹ ਦੌਰ ਸਾਨੂੰ ਸ਼ਾਇਦ ਸਾਡੀ ਜ਼ਿੰਦਗੀ ਜੇ ਰਹੇਗੀ ਤੇ ਪੜ੍ਹਾਈ ਤਾਂ ਪੂਰੀ ਹੋ ਜਾਏਗੀ। ਹਾਲਾਂਕਿ ਕਈ ਸਕੂਲਾਂ ਨੇ ਆਨਲਾਈਨ ਕਲਾਸਾਂ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਸਰਹੱਦੀ ਖੇਤਰ ਹੋ ਕੇ ਹੋਣ ਕਰਕੇ ਜਿਹੜੀ ਤਕਨੀਕੀ ਸੁਵਿਧਾਵਾਂ ਨੇ, ਉਹ ਇੰਨੀਆਂ ਵਧੀਆ ਨਹੀਂ ਹਨ।
ਹੂੰ
ਜਿਹੜੇ ਸ਼ਹਿਰੀ ਖੇਤਰ ਨੇ, ਉੱਥੇ ਤਾਂ ਨੈਟ ਬਹੁਤ ਸੋਹਣਾ ਚੱਲਦਾ ਪਿਆ ਹੈ, ਲੇਕਿਨ ਪਿਛਲੇ ਕੁਝ ਤਿੰਨ ਦਿਨਾਂ ਤੋਂ ਮੌਸਮ ਵੀ ਖਰਾਬ ਹੈ, ਤਾਂ ਮੈਨੂੰ ਲੱਗਦਾ ਨਹੀਂ ਕਿ ਜਿਹੜੀ ਆਨਲਾਈਨ ਕਲਾਸਿਸ ਨੇ ਉਹ ਕੋਈ ਬਹੁਤ ਕਾਮਯਾਬ ਹੋ ਪਾ ਰਹੀਆਂ ਨੇ।
ਹੂੰ ਹੂੰ ਹੂੰ
ਸ਼ਾਇਦ ਜਿੱਦਾਂ ਹੀ ਇਹ ਮਾਹੌਲ ਠੀਕ ਹੋ ਜਾਂਦਾ ਹੈ, ਰੱਬ ਕਰੇ ਇਨਸਾਨੀਅਤ ਜ਼ਿੰਦਾਬਾਦ ਰਵੇ ਤੇ ਕੋਈ ਐਵੇਂ ਦਾ ਮੁਕਾਮ ਬਣੇ, ਕੋਈ ਐਵੇਂ ਦੇ ਸੱਜਣ ਦੇਸ਼ ਵਿੱਚ ਪੈਣ ਜਿੱਥੇ ਸਮਝਾਣ ਕਿ ਸਾਨੂੰ ਮਨੁੱਖਤਾ ਨੂੰ ਬਚਾਉਣਾ ਚਾਹੀਦਾ ਹੈ ਤੇ Pakistan ਨੂੰ ਐਵੇਂ ਦੇ ਕੰਮ ਨਹੀਂ ਕਰਨੇ ਚਾਹੀਦੇ ਹਨ, ਤਾਂ ਹਿੰਦੁਸਤਾਨ ਨੂੰ ਕੋਈ ਐਵੇਂ ਦੀ ਸ਼ਿਓਰਟੀ ਮਿਲੇ ਕਿ ਦੁਬਾਰਾ ਸਾਡੇ ਲੋਕਾਂ ਦੇ ਨਾਲ ਐਵੇਂ ਦਾ ਕੋਈ ਨਾਪਾਕ ਕੰਮ ਨਹੀਂ ਹੋਏਗਾ ਤੇ ਜਲਦੀ ਜਿਹੜੀ ਜ਼ਿੰਦਗੀ ਆ ਉਹ ਮੁੜ ਵਸੇਵੇ ਵੱਲ ਆਵੇ। ਕੱਲੀ ਪੜ੍ਹਾਈ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ, ਸਰਹੱਦੀ ਖੇਤਰ ਦੇ ਵਿੱਚ ਜਿਹੜੀਆਂ ਇੰਡਸਟਰੀਆਂ ਛੋਟੀਆਂ-ਮੋਟੀਆਂ ਚੱਲਦੀਆਂ ਹਨ, ਉਹਨੂੰ ਅੱਜ ਸਭ ਤੋਂ ਵੱਡੀ ਸਮੱਸਿਆ ਇਹ ਆ ਰਹੀ ਹੈ ਕਿ ਜਿਹੜੇ ਬਾਹਰ ਦੇ ਲੋਕ ਇੱਥੇ ਕੰਮ ਕਰ ਰਹੇ ਸੀਗੇ, ਉਹਨਾਂ ਨੇ ਵੀ ਆਪਣਾ ਸਮਾਨ ਪੈਕ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਹੌਲੀ-ਹੌਲੀ ਕਰਕੇ ਉਹ ਵੀ ਉੱਥੋਂ ਨਿਕਲਦੇ ਪਏ ਹਨ। ਉਹ ਵੀ ਇੱਕ ਐਵੇਂ ਦਾ ਚੈਲੰਜ ਨਿਕਲ ਕੇ ਆਏਗਾ ਕਿ ਜੇ ਕਿਤੇ ਤਣਾਅ ਬਹੁਤ ਲੰਬੇ ਹੋ ਜਾਂਦੇ ਹਨ ਤਾਂ ਉਹਨਾਂ ਵਪਾਰਿਕ ਅਦਾਰਿਆਂ ਨੂੰ ਵਾਪਸ ਆਉਣ 'ਚ ਬਹੁਤ ਟਾਈਮ ਲੱਗ ਜਾਏਗਾ।
ਇਹੀ ਇਸੇ ਸਵਾਲ ਤੇ ਮੈਂ ਆਉਣਾ ਸੀ, ਆਰਥਿਕ ਤੌਰ ਤੇ ਇਹ ਬਾਰਡਰ ਏਰੀਆ ਦੇ ਵਿੱਚ ਕਿਸ ਤਰ੍ਹਾਂ ਦੀ ਇੰਡਸਟਰੀ ਹੈ ਜਾਂ ਐਗਰੀਕਲਚਰ ਹੈ, ਉਹਦੇ ਤੇ ਕੀ ਇੰਪੈਕਟ ਪੈ ਰਿਹਾ ਹੈ, ਕਿਹੜੀ ਕਿਹੜੀ ਇੰਡਸਟਰੀ ਹੈ, ਕੀ ਹੈ?
ਸਭ ਤੋਂ ਪਹਿਲਾਂ ਤਾਂ ਦੇਖੋ, ਪੰਤਾਲੀ ਤੋਂ ਲੈ ਕੇ ਪੰਜਾਹ ਹਜ਼ਾਰ ਆਪਣਾ ਏਕੜ ਦਾ ਐਵੇਂ ਦਾ ਰਕਬਾ ਹੈ, ਜਿਹੜਾ ਹਿੰਦੁਸਤਾਨ ਦੀ ਸਰਹੱਦ ਜਿਹੜੀ ਪੰਜ ਸੌ ਤਰਵੰਜਾ ਕਿਲੋਮੀਟਰ ਲੱਗਦੀ ਹੈ Pakistan ਦੇ ਨਾਲ, ਉਹ ਤਾਰਲੇ ਪਾਰਲੇ ਪਾਸੇ ਹੈ। ਅਸੀਂ ਹਜੇ ਕਣਕ ਵੱਢ ਕੇ ਬੈਠੇ ਸੀਗੇ, ਕਿਸਾਨਾਂ ਨੇ ਹਜੇ ਤੂੜੀ ਸਾਂਭਣੀ ਸੀਗੀ ਜਿਹੜੀ ਉਹਨਾਂ ਡੰਗਰਾਂ ਦੇ ਕੰਮ ਆਣੀ ਸੀਗੀ ਜਾਂ ਉਹ ਕਿਤੇ ਹੋਰ ਕੰਮਾਂ ਦੇ ਵਿੱਚ ਆਣੀ ਸੀ। ਉਹ ਤਾਰੋਂ ਪਾਰ ਤੂੜੀ ਸਾਂਭਣ ਦਾ ਮੌਕਾ ਨਹੀਂ ਮਿਲ ਪਾਇਆ। ਸਿਰਫ ਦੋ ਦਿਨ ਮਿਲੇ ਸੀ ਸਾਰੇ ਕਿਸਾਨਾਂ ਨੂੰ ਕਿ ਆਪਣੀ ਕਣਕ ਵੀ ਸਾਂਭ ਲਓ ਤੇ ਬਾਕੀ ਜੋ ਤੁਸੀਂ ਸੰਭਾਲਣਾ ਹੈ ਸੰਭਾਲ ਲਓ, ਕਿ ਹਾਲਾਤ ਠੀਕ ਨਹੀਂ ਹਨ। ਤੇ ਪਿਛਲੇ ਕਈ ਦਿਨਾਂ ਤੋਂ ਸੁਰੱਖਿਆ ਏਜੰਸੀਆਂ ਨੇ ਕਿਸਾਨਾਂ ਨੂੰ ਤਾਰਾਂ ਤੋਂ ਪਾਰ ਨਹੀਂ ਜਾਣ ਦਿੱਤਾ। ਇਹਦੇ ਨਾਲ ਨਾਲ ਜਿਹੜੀ ਤਾਰਾਂ ਦੇ ਨਾਲ ਜ਼ਮੀਨ ਲੱਗਦੀ ਹੈ, ਉੱਥੇ ਕਿਸਾਨਾਂ ਦੀ ਜਿਹੜੀ ਜ਼ਮੀਨ ਹੋਲਡਿੰਗ ਹੈ ਬਹੁਤ ਥੋੜੀ ਵੀ ਹੈ। ਕੋਈ ਦੋ ਏਕੜ ਤੋਂ ਲੈ ਕੇ ਪੰਜ ਏਕੜ ਵਾਲੇ ਕਿਸਾਨ ਵੀ ਹੈਗੇ ਨੇ, ਤੇ ਜਿਹੜੇ ਜ਼ਿੰਦਗੀ ਜਿਹੜੇ ਸਾਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫਸਲਾਂ ਲੈਣ ਦੇ ਆਦੀ ਹਨ ਕਿ ਕਣਕ ਵੱਢ ਲਈ ਅਸੀਂ, ਹੁਣ ਇੱਥੇ ਆਪਣਾ ਮੱਕੀ ਬੀਜ ਲਈਏ, ਇੱਥੇ ਅਸੀਂ ਸਬਜ਼ੀ ਲਾ ਲਈਏ, ਤਾਂ ਕਿ ਪੈਡੀ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਡੇਢ ਮਹੀਨਾ ਕੰਮ ਕਰਕੇ ਆਪਣੇ ਦੋ ਪੈਸੇ ਦਾ ਜੁਗਾੜ ਕਰ ਸਕੀਏ। ਉਹਨਾਂ ਲੋਕਾਂ ਨੂੰ ਨੁਕਸਾਨ ਤਾਂ ਹੈ ਹੀ ਹੈ ਜੀ।
ਹੂੰ
ਜਿਹੜੀ ਇੰਡਸਟਰੀ ਹੈ, ਇੰਡਸਟਰੀ ਦੇ ਤੌਰ ਦੇ ਉੱਤੇ ਜਿਹੜਾ ਫਿਰੋਜ਼ਪੁਰ ਜਾਂ ਫਾਜ਼ਿਲਕਾ ਖੇਤਰ ਹੈ, ਇੱਥੇ ਸ਼ੈਲਰ ਇੰਡਸਟਰੀ ਬਹੁਤ ਜ਼ਿਆਦਾ ਹੈ।
ਜੀ।
ਹੁਣ ਮਿਲਿੰਗ ਚੱਲਦੀ ਪਈ ਹੈ, ਸਰਕਾਰ ਦੇ ਕੋਲ ਚਾਵਲ ਮਿਲ ਕਰਕੇ ਇੰਡਸਟਰੀ ਨੇ ਮਿਲਿੰਗ ਕਰਕੇ ਦੇਣਾ ਹੈ, ਚਾਵਲ ਲੱਗਣਾ ਹੈ ਐਫ ਸੀ ਆਈ ਦੇ ਗੋਡਾਊਨਾਂ ਦੇ ਵਿੱਚ। ਜਦੋਂ ਲੇਬਰ ਨਿਕਲੇਗੀ ਇੱਥੋਂ ਦੀ, ਜਿਹੜੇ ਬਾਹਰਲੇ ਲੋਕ ਇੱਥੇ ਇੰਜੀਨੀਅਰ ਨੇ, ਜੇ ਉਹ ਨਿਕਲ ਜਾਂਦੇ ਹਨ, ਜਾਂ ਜਿਹੜੇ ਲੋਕ ਉਸ ਇੰਡਸਟਰੀ ਦੀ ਜਿਹੜੀਆਂ ਰੀੜ੍ਹ ਦੀਆਂ ਹੱਡੀਆਂ ਨੇ, ਮਸ਼ੀਨਾਂ ਸੰਭਾਲਦੇ ਹਨ, ਜਿਹੜੇ ਫੋਰਮੈਨ ਨੇ, ਜੇ ਉਹ ਨਿਕਲ ਜਾਂਦੇ ਹਨ, ਤਾਂ ਜ਼ਮੀਨੀ ਤੌਰ ਤੇ ਉਹਨਾਂ ਨੂੰ ਵੀ ਪਰੇਸ਼ਾਨੀਆਂ ਆਉਣਗੀਆਂ।
ਅੱਛਾ, ਇੱਕ ਗੌਰਵ ਜੀ, ਇਹ ਇਹ ਦੱਸਿਓ ਵੀ ਜਿਹੜਾ ਇੱਥੋਂ ਖਾਸ ਕਰਕੇ ਜਦੋਂ ਤੁਸੀਂ ਦੱਸਿਆ ਵੀ ਇੱਕ ਵਾਰੀ ਹਿਜਰਤ ਕਰਕੇ ਦੂਸਰੇ ਥਾਂ ਜਾਣਾ ਪੈਂਦਾ ਹੈ, ਉਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਤੇ ਫਿਰ ਮੁੜ ਕੇ ਕਿੰਨਾ ਕੁ ਚਿਰ ਲੱਗਦਾ ਪੈਰਾਂ ਸਿਰ ਹੋਣ ਨੂੰ?
ਇਹ ਕਾਫੀ ਦਿਮਾਗੀ ਤੌਰ ਤੇ ਪਹਿਲਾਂ ਤਾਂ ਜਿਹੜੀ ਨਵੀਂ ਪੀੜ੍ਹੀ ਹੈ ਉਹ ਪਰੇਸ਼ਾਨ ਹੋ ਜਾਂਦੀ ਹੈ ਜੀ।
ਜੀ।
ਉਹ ਇਹ ਸੋਚਦੀ ਹੈ ਕਿ ਅਸੀਂ ਇਸ ਸੰਤਾਪ ਨੂੰ ਕਿਉਂ ਝੱਲੀਏ, ਸਾਡੇ ਲਈ ਮੌਜੂਦਾ ਜਾਂ ਪਹਿਲਾਂ ਦੀ ਸਰਕਾਰਾਂ ਨੇ ਐਵੇਂ ਦੇ ਕੀ ਖਾਸ ਪ੍ਰਬੰਧ ਕੀਤੇ ਹਨ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਇੰਨੇ ਦੁੱਖ ਦੇ ਵਿੱਚ ਰੱਖੀਏ।
ਹੂੰ ਹੂੰ
ਤੋ ਜੋ ਕਿਸੇ ਨੂੰ ਮੌਕਾ ਮਿਲਦਾ ਹੈ, ਤੁਸੀਂ ਕਦੀ ਇਹਦਾ ਸਰਵੇ ਕਰਾਓ ਇਹਨਾਂ ਖੇਤਰਾਂ ਦਾ, ਤਾਂ ਤੁਹਾਨੂੰ ਦੇਖਣ ਚਾਹੀਦਾ ਕਿ ਬਹੁਤ ਵੱਡੀ ਤਾਦਾਦ 'ਚ ਲੋਕਾਂ ਨੇ ਆਪਣਾ ਦੂਜਾ ਘਰ ਬਣਾ ਲਿਆ ਇਹਨਾਂ ਏਰੀਆ ਨੂੰ। ਜਿਹੜੇ ਲੋਕ ਬੱਚੇ ਪੜ੍ਹ ਗਏ ਨੇ, ਜਿਨ੍ਹਾਂ ਦੇ ਕੋਲ ਕੋਈ ਪ੍ਰਾਈਵੇਟ ਸਿਸਟਮ ਬਣ ਗਏ ਨੇ, ਤਾਂ ਉਹਨਾਂ ਨੇ ਆਪਣੇ ਘਰ ਚੰਡੀਗੜ੍ਹ ਦੇ ਦੁਆਲੇ, ਮੋਹਾਲੀ ਦੇ ਆਸ-ਪਾਸ ਜਾਂ ਖਰੜ ਬਣਾ ਲਿੱਤੇ ਨੇ।
ਹੂੰ
ਤੋ ਇਹੀ ਸੋਚ ਕੇ ਬਣਾਏ ਨੇ, ਜਦੋਂ ਕਦੀ ਸਰਹੱਦ ਤੇ ਤਣਾਅ ਆਏਗਾ ਤਾਂ ਅਸੀਂ ਘੱਟੋ ਘੱਟ ਇੱਥੋਂ ਜਾ ਕੇ ਆਪਣਾ ਉੱਥੇ ਰਹਿਣ ਬਸੇਰਾ ਕਰ ਲਵਾਂਗੇ।
ਹੂੰ ਅੱਛਾ ਗੌਰਵ ਜੀ, ਇੱਕ ਇਹ ਦੱਸਿਓ, ਕੋਈ ਤੁਹਾਡੇ ਕੋਲ ਇਸ ਤਰ੍ਹਾਂ ਦੀਆਂ ਕੋਈ ਰਿਪੋਰਟਾਂ ਆ ਰਹੀਆਂ ਹੋਣ ਜਾਂ ਕੋਈ ਗੱਲਬਾਤ ਵੀ ਸਰਹੱਦ ਪਾਰ ਤੋਂ Pakistan ਵਾਲੇ ਪਾਸਿਓਂ ਕਿਸ ਤਰ੍ਹਾਂ ਦੀ ਕੋਈ ਹਰਕਤ ਸਾਹਮਣੇ ਆ ਰਹੀ ਹੋਵੇ?
ਪਿਛਲੇ ਇੱਕ ਹਫ਼ਤੇ ਤੋਂ Pakistan ਦੇ ਸਰਹੱਦ ਦੇ ਨਾਲ ਜਿੰਨੇ ਵੀ ਪਿੰਡ ਨੇ ਉਹ ਆਲਮੋਸਟ ਖਾਲੀ ਨੇ ਜੀ।
ਜੀ। ਅੱਛਾ ਜੀ।
ਦੱਸਣ ਸੁਣਨ 'ਚ ਇਹ ਆਉਂਦਾ ਹੈ ਕਿ, ਕਿਉਂਕਿ ਦੇਖਿਆ ਤਾਂ ਨਹੀਂ ਹੈ, ਲੇਕਿਨ ਜਿਹੜੇ ਲੋਕ ਉੱਥੋਂ ਦੀ ਆਪਣਾ ਸਮਾਨ ਲੈ ਕੇ ਆਉਂਦੇ ਹਨ ਜਾਂ ਉੱਥੋਂ ਦੇ ਵਾਸੀ ਹਨ, ਉਹ ਇਹ ਦੱਸਦੇ ਹਨ ਕਿ ਉੱਧਰਲੇ ਦੁਸ਼ਮਣ ਦੀ ਜਿਹੜੀ ਮੂਵਮੈਂਟ ਹੈ ਉਹਨਾਂ ਦੀ ਆਰਮੀ ਦੀ, ਉਹ ਉੱਧਰ ਦੇਖੀ ਜਾ ਰਹੀ ਹੈ।
ਹੂੰ ਹੂੰ ਹੂੰ
ਔਰ ਜਿਹੜੀਆਂ ਉੱਥੇ ਮਸਜਿਦਾਂ ਬਣੀਆਂ ਨੇ ਤਾਰੋ ਪੱਦ ਦੇ ਨੇੜੇ, ਉੱਥੋਂ ਦੀ ਅਜ਼ਾਨ ਦੀ ਆਵਾਜ਼ ਨਹੀਂ ਆਉਂਦੀ ਹੈ।
ਹੂੰ ਹੂੰ
ਜਿਹੜੇ ਉੱਥੋਂ ਦੇ ਲੋਕ ਨੇ, ਜਿਹੜੇ ਪਹਿਲਾਂ ਅਕਸਰ ਆਪਣੇ ਖੇਤਾਂ 'ਚ ਆ ਕੇ ਕੰਮ ਕਰਦੇ ਸੀਗੇ, ਉਹ ਲੋਕ ਹੁਣ ਪਿਛਲੇ ਇੱਕ ਹਫ਼ਤੇ ਤੋਂ ਦਿਖਦੇ ਨਹੀਂ ਪਏ ਉੱਥੇ।
ਜੀ। ਹੂੰ ਜਿਹੜੇ Pakistan ਵਾਲੇ ਪਾਸੇ ਪਿੰਡ ਨੇਗੇ।
Pakistan ਵਾਲੇ ਪਾਸੇ 'ਚ।
ਇਹ ਅਸੀਂ ਜਿਹੜਾ ਸਾਡੀਆਂ ਸੈਨਾਵਾਂ ਨੇ, ਚਲੋ ਅਸੀਂ ਅਸੀਂ ਕੋਈ ਪਿਕਚਰਾਈਜ਼ ਤਾਂ ਅਸੀਂ ਨਹੀਂ ਕਰ ਸਕਦੇ, ਜਿਹੜੀ ਸਾਡੀਆਂ ਤਿਆਰੀਆਂ ਉੱਥੇ ਕਿੰਨੀਆਂ ਕੁ ਦਿਸਦੀਆਂ ਨੇ?
ਅਹ ਮੈਂ ਤੁਹਾਨੂੰ ਦਵਿੰਦਰ ਜੀ ਜ਼ਿਆਦਾ ਡਿਟੇਲ ਤੁਹਾਨੂੰ ਪਤਾ ਹੈ ਕਿ ਦੁਸ਼ਮਣ ਦੀ ਮਦਦ ਕਰਦੀ ਹੈ, ਇਹੀ ਗੱਲ ਕਹਿਣਾ ਚਾਹਾਂਗਾ ਕਿ ਹਿੰਦੁਸਤਾਨ ਦੀ ਫੌਜ ਬਹੁਤ ਜ਼ਿਆਦਾ ਸਟਰੋਂਗ ਹੈ।
ਹਾਂ।
ਉਹਨਾਂ ਨੂੰ ਇਹ ਸਭ ਚੀਜ਼ਾਂ ਦੇ ਬਾਰੇ ਪਤਾ ਸੀਗਾ।
ਹੂੰ ਹੂੰ
ਕੁਝ ਚੀਜ਼ਾਂ ਹੁੰਦੀਆਂ ਨੇ ਦੱਸ ਕੇ ਕੀਤੀਆਂ ਜਾਂਦੀਆਂ ਨੇ, ਕੁਝ ਚੀਜ਼ਾਂ ਹੁੰਦੀਆਂ ਕਰ ਦਿੱਤੀਆਂ ਜਾਂਦੀਆਂ ਹਨ, ਤੇ ਸਾਡੀਆਂ ਫੌਜਾਂ ਕਰ ਚੁੱਕੀਆਂ ਹਨ।
ਹੂੰ ਬਿਲਕੁਲ ਨਹੀਂ, ਖੈਰ ਉਹੋ ਜਿਹੀ ਸਾਵਧਾਨੀ ਸਾਨੂੰ ਸਾਰਿਆਂ ਨੂੰ ਵਰਤਣ ਦੀ ਲੋੜ ਹੈ ਜਿਸ ਦੇ ਨਾਲ ਦੁਸ਼ਮਣ ਨੂੰ ਕੋਈ ਫਾਇਦਾ ਨਾ ਹੋਵੇ ਜਿਹੜੀ ਸਾਡੀ ਕਿਸੇ ਗੱਲਬਾਤ ਦੱਸਣ ਦਾ। ਉਹੋ ਜਿਹੀ ਤਾਂ ਸਾਡੇ ਲਈ ਵੀ ਜ਼ਰੂਰੀ ਹੈ। ਸਾਡੇ ਲਈ ਨੈਸ਼ਨਲ ਸਿਕਿਉਰਿਟੀ ਜਿਹੜੀ ਹੈ ਉਹ ਪ੍ਰਾਇਓਰਟੀ ਹੈ, ਪਹਿਲ ਸਾਡੀ ਜਿਹੜੀ ਹੈ ਕੌਮੀ ਸੁਰੱਖਿਆ ਜਿਹੜੀ ਹੈ ਸਭ ਤੋਂ ਪਹਿਲ ਹੈ। ਅੱਛਾ, ਤੁਸੀਂ ਕੀ ਲੋਕ ਫੀਲ ਕਰਦੇ ਨੇ ਇਹ ਹੁਣ ਇਹ ਲਾਸਟ ਸਵਾਲ ਹੈ ਤੁਹਾਨੂੰ ਵੀ ਕਿੰਨੇ ਕੁ ਦਿਨ ਇਹ ਚੱਲੂਗਾ, ਕੀ ਰਹੂਗਾ ਮਾਹੌਲ?
ਜੀ। ਇਹਦੇ ਉੱਤੇ ਨਾ ਵੱਖ-ਵੱਖ ਲੋਕਾਂ ਦੇ ਆਪਣੇ ਪੱਖ ਨੇ ਜੀ। ਕੋਈ ਚਾਹੁੰਦਾ ਹੈ ਜੀ ਇੱਕੋ ਵਾਰੀ, ਹੁਣ ਕਹਿੰਦੇ ਨਾ ਪੰਜਾਬੀ ਕੱਟਾ ਕੱਟੀ ਕੱਢ ਹੀ ਦਿਓ ਜੀ, ਉਹਨੂੰ ਕੱਟਾ ਕੱਟੀ ਦਾ ਵਰਡ ਦਾ ਆਪਣਾ ਆਪਣਾ ਹਰੇਕ ਦਾ ਮੀਨਿੰਗ ਹੈ।
ਹੂੰ
ਤੇ ਕਈ ਵਾਰ ਲੋਕ ਕਹਿੰਦੇ ਆ ਐਵੇਂ ਦਾ ਸਬਕ ਸਿਖਾਓ ਕਿ ਦੁਬਾਰਾ ਕਦੀ ਉਹ ਜਦੋਂ ਕੁਝ ਕਰਨ ਨੂੰ ਸੋਚੇ ਤਾਂ ਉਹਨੂੰ ਯਾਦ ਆਵੇ ਕਿ ਮੇਰੇ ਨਾਲ ਇੰਨੀ ਮਾੜੀ ਹੋਈ ਸੀ।
ਹੂੰ
ਅੱਜ ਤੱਕ ਜਿੰਨਾ ਜਿੰਨੇ ਵੀ ਦਿਨ ਦਾ ਇਹ ਤਣਾਅ ਚੱਲਦਾ ਪਿਆ ਹੈ, ਜੇ ਅਸੀਂ ਕੁਝ ਇਲਾਕੇ ਛੱਡ ਦਈਏ ਤਾਂ Pakistan ਆਪਣੀ ਪੂਰੀ ਵਾਹ ਲਾਉਣ ਤੋਂ ਬਾਅਦ ਵੀ ਕੁਝ ਜ਼ਿਆਦਾ ਹਿੰਦੁਸਤਾਨ ਦਾ ਨੁਕਸਾਨ ਨਹੀਂ ਕਰ ਪਾਇਆ।
ਹੂੰ ਹੂੰ
ਔਰ ਜਿੰਨੀਆਂ ਵੀ ਚੀਜ਼ਾਂ ਉਹ ਸੋਚਦਾ ਪਿਆ, ਸ਼ਾਇਦ ਸਾਡੀਆਂ ਜਿਹੜੀਆਂ ਫੋਰਸਿਸ ਨੇ ਉਹ ਪਹਿਲਾਂ ਹੀ ਉਸ ਤੋਂ ਐਡਵਾਂਸ ਆਪਣਾ ਕੰਮ ਕਰਦੀਆਂ ਪਈਆਂ।
ਜੀ ਗੌਰਵ ਜੀ, ਤੁਹਾਡਾ
ਤੇ ਲੋਕਾਂ ਦਾ ਮੰਨਣਾ ਇਹ ਵੀ ਆਂਦਾ ਪਿਆ ਕਿ ਸ਼ਾਇਦ ਇਹ ਕੰਮ ਥੋੜਾ ਜਿਹਾ ਲੰਬਾ ਵੀ ਚੱਲ ਸਕਦਾ ਹੈ, ਕਿਉਂਕਿ ਜਿਹੜੀਆਂ ਹਕੂਮਤਾਂ ਨੇ ਉਹਨਾਂ ਦੇ ਦਿਮਾਗਾਂ ਦੇ ਵਿੱਚ ਕੀ ਚੱਲਦਾ ਪਿਆ ਹੈ, ਉਹਨਾਂ ਦੇ ਕੀ ਟੀਚੇ ਹਨ, ਉਹ ਉਹਨਾਂ ਨੂੰ ਹੀ ਪਤਾ ਹੈ।
ਜੀ, ਹੂੰ
ਸ਼ਾਇਦ ਉਹਨੂੰ ਡਿਸਕਸ ਕਰਨਾ, ਕੁਝ ਚੀਜ਼ਾਂ ਦੇ ਬਾਰੇ ਡਿਸਕਸ਼ਨ ਹੁੰਦੀ ਰਹਿੰਦੀ ਹੈ, ਲੇਕਿਨ ਉਹਨੂੰ ਪਬਲਿਕ ਡੋਮੇਨ 'ਚ ਲੈ ਕੇ ਆਣਾ ਫਿਰ ਸ਼ਾਇਦ ਉਹ ਦੁਸ਼ਮਣ ਦੀ ਮਦਦ ਹੋ ਜਾਂਦੀ ਹੈ।
ਜੀ
ਲੋਕ ਤਾਂ ਦੇਖੋ, ਜਿਹੜਾ ਆਮ ਆਦਮੀ ਹੈ ਉਹ ਤਾਂ ਇਹੀ ਚਾਹੁੰਦਾ ਹੈ ਕਿ ਸਬਕ ਸਿਖਾ ਕੇ ਜਿੰਨੀ ਜਲਦੀ ਹੋ ਸਕੇ ਮੁੜ ਵਸੇਵਾ ਹੋਵੇ, ਅਸੀਂ ਆਪਣੇ ਘਰਾਂ ਵੱਲ ਪਰਤੀਏ। ਸਾਡਾ ਦੇਸ਼ ਇੱਕ ਬਹੁਤ ਸੋਹਣੀ ਆਰਥਿਕ ਤਰੱਕੀ ਵੱਲ ਵੱਧਦਾ ਪਿਆ ਹੈ ਤੇ ਉਹਦੇ ਵੱਲ ਵਧੀਏ। ਲੋਕ ਰੋਜ਼ਗਾਰ ਬੜਾ ਵੱਡਾ ਇੱਕ ਇਸ਼ੂ ਹੈ ਇਹਨਾਂ ਸਰਹੱਦੀ ਖੇਤਰਾਂ ਦੇ ਵਿੱਚ, ਬਹੁਤ ਘੱਟ ਐਵੇਂ ਦੇ ਵਿਵਸਾਇ ਨੇ ਜਿਹੜੇ ਚੱਲਦੇ ਪਏ ਹਨ। ਜੇ ਉਹ ਉਜੜ ਜਾਂਦੇ ਹਨ ਤਾਂ ਬਹੁਤ ਪਰਿਵਾਰਾਂ ਨੂੰ ਮਹਿੰਗੇ ਪੈਂਦੇ ਹਨ।
ਜੀ ਗੌਰਵ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਦੇ ਇਸ ਭਖਵੇਂ ਮੁੱਦੇ ਤੇ ਆਪਣੇ ਵਿਚਾਰ ਵੀ ਰੱਖੇ ਤੇ ਨਾਲ ਹੀ ਅਸੀਂ ਦੁਆ ਵੀ ਕਰਦੇ ਹਾਂ ਵੀ ਇਸ ਖਿੱਤੇ ਦੇ ਵਿੱਚ ਦੋਹਾਂ ਮੁਲਕਾਂ ਦੇ ਵਿੱਚ ਅਮਨ, ਭਾਈਚਾਰਾ ਤੇ ਸ਼ਾਂਤੀ ਦਾ ਮਾਹੌਲ ਬਣਿਆ ਰਹੇ। ਧੰਨਵਾਦ।
ਧੰਨਵਾਦ ਜੀ।